ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ 2.5 ਮੀਟਰ ਕੱਪੜੇ ਦੀ ਸਲਵਾਰ ਦੀ ਕਟਿੰਗ ਕਰਾਂਗੇ ਤੇ ਜਿਹੜੀ ਕਿ ਪਟਿਆਲਾ ਸ਼ਾਹੀ ਸਲਵਾਰ ਹੋਊਗੀ। ਤੇ ਅੱਜ ਤੁਹਾਨੂੰ ਦੱਸਾਂਗੇ ਆਪਾਂ ਕਿਸ ਤਰੀਕੇ ਨਾਲ ਢਾਲ ਪਾਉਣੀ ਹੈ ਵਿੱਚ ਪੌਂਚੇ ਦੇ ਤੇ ਕਿਸ ਤਰੀਕੇ ਨਾਲ ਆਪਾਂ ਥੱਲੇ ਪੌਂਚੇ ਕੋਲੋਂ ਸਟ੍ਰੇਟ ਸਲਵਾਰ ਬਣਾਉਣੀ ਹੈ। ਠੀਕ ਹੈ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਹਾਂਜੀ, ਆਪਣੇ ਕੋਲ ਹੈਗਾ 2.5 ਮੀਟਰ ਕੱਪੜਾ ਇਹ। ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਪੌਂਚਿਆਂ ਦੀ ਕਟਿੰਗ ਕਰਾਂਗੇ। ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਡਬਲ ਫੋਲਡਿੰਗ ਕਰ ਲੈਣਾ, ਕੰਨੀ ਨਾਲ ਕੰਨੀ ਇਸ ਤਰੀਕੇ ਨਾਲ ਮਿਲਾ ਲੈਣੀ ਹੈ। ਹਾਂਜੀ, ਕੱਪੜੇ ਨੂੰ ਪਰੇ ਲੋਟ ਆਪਾਂ ਇਸ ਤਰੀਕੇ ਨਾਲ ਡਬਲ ਫੋਲਡਿੰਗ ਕਰ ਲਿਆ। ਤੇ ਜਿਹੜੀ ਸਭ ਤੋਂ ਪਹਿਲਾਂ ਆਪਾਂ ਕੱਪੜੇ ਦੀ ਕਾਣ ਕੱਢ ਦਿਆਂਗੇ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਸਲਵਾਰ ਦੀ ਲੰਬਾਈ ਲੈਣੀ ਹੈ। ਆਪਣੀ ਸਾਰੀ ਟੋਟਲ ਸਲਵਾਰ ਦੀ ਲੰਬਾਈ ਹੈਗੀ 35 ਇੰਚ ਤਿਆਰ ਹੈ ਤੇ ਜਿਹੜਾ ਪੌਂਚਾ ਹੈਗਾ 6 ਇੰਚ ਤਿਆਰ ਹੈ। ਠੀਕ ਹੈ ਜੀ, ਬੈਲਟ ਹੈਗੀ ਆਪਣੀ 21 ਇੰਚ ਤਿਆਰ ਹੈ। ਤੇ ਪੌਂਚੇ ਆਪਾਂ ਲੈਣੇ ਆ ਜੀ, ਜਿਹਦੀ ਲੰਬਾਈ ਆਪਾਂ 32 ਇੰਚ ਲੈਣਾ ਕੱਪੜਾ, ਇੱਥੇ ਆਪਾਂ ਲਵਾਂਗੇ ਜੀ 32 ਇੰਚ ਤੇ ਤਿਆਰ। ਠੀਕ ਹੈ ਜੀ, ਇਸ ਕੱਪੜੇ ਵਿੱਚੋਂ ਆਪਾਂ ਪੌਂਚਾ ਕੱਢਣਾ ਤੇ ਇਸ ਕੱਪੜੇ ਵਿੱਚੋਂ ਆਪਾਂ ਬੈਲਟ ਕੱਢਣੀ ਆ। ਠੀਕ ਹੈ ਜੀ, ਇਹ ਪੌਂਚੇ ਤੇ ਬੈਲਟ ਦਾ ਕੱਪੜਾ ਹੋ ਗਿਆ, ਇਹਨੂੰ ਆਪਾਂ ਕਟਿੰਗ ਕਰ ਦਿਆਂਗੇ। ਠੀਕ ਹੈ ਜੀ, ਪੌਂਚਾ ਆਪਣਾ ਹੈਗਾ 6 ਇੰਚ ਤਿਆਰ ਹੈ ਤੇ ਆਪਾਂ ਲਾਉਣਾ ਜੀ 6 ਦਾ ਡਬਲ ਹੋ ਗਿਆ 12 ਇੰਚ, ਆਪਾਂ ਲਾਉਣਾ ਇੱਥੇ 12 ਇੰਚ ਤੇ ਨਿਸ਼ਾਨ। ਚੌੜਾਈ ਆਪਾਂ 12 ਇੰਚ ਰੱਖਾਂਗੇ। ਜੀ ਆਪਣਾ ਪੌਂਚਾ ਹੋ ਗਿਆ। ਠੀਕ ਹੈ ਜੀ, ਹੁਣ ਆਪਾਂ ਪੌਂਚੇ ਵਿੱਚ ਪਾਵਾਂਗੇ, ਕਾਟ ਪਾਵਾਂਗੇ ਪੌਂਚੇ ਦੇ ਸੈਂਟਰ 'ਚ, ਜਿਹੜੀ ਕਾਟ ਕੇ ਆਪਣੀ ਵਲਾਂ 'ਚ ਆ ਜੂਗੀ ਉੱਪਰ। ਠੀਕ ਹੈ ਜੀ, ਇਹ ਕਾਟ ਆਪਾਂ ਤਾਂ ਪਾਉਣੀ ਹੈ ਜਿਹੜਾ ਆਪਣਾ ਆਹ ਵਾਲਾ ਕੱਪੜਾ ਹੈਗਾ, ਜਿਹੜੇ ਸਲਵਾਰ ਦਾ ਪੌਂਚਾ ਬਣਿਆ ਹੋਊਗਾ ਉੱਪਰ ਨਾ ਡਿੱਗੂਗਾ, ਇਹ ਨਾ ਆਪਣੀ ਸਲਵਾਰ ਸਿੱਧੀ ਸਿੱਧੀ ਸਟ੍ਰੇਟ ਸਲਵਾਰ ਰਹੂਗੀ। ਠੀਕ ਹੈ ਜੀ, ਇਹ ਆਪਾਂ ਕਾਟ ਪਾਉਣੀ ਆ ਪੌਂਚੇ ਦੇ ਸੈਂਟਰ 'ਚ। ਦੇਖੋ ਆਪਾਂ ਪੌਂਚੇ ਦਾ ਇਹ ਕੱਪੜੇ ਦਾ ਸੈਂਟਰ ਹੋ ਗਿਆ। ਇਹ ਆਪਾਂ ਕਾਟ ਪਾਉਣੀ ਹੈ ਜੀ 1 ਇੰਚ ਦੀ।
ਵੱਧ ਤੋਂ ਤੁਸੀਂ 1.5 1.25 ਇੰਚ ਦੀ ਕਰ ਸਕਦੇ ਆ। ਜੇ ਤੁਸੀਂ ਜ਼ਿਆਦਾ ਕਾਟ ਪਾਓਗੇ ਤਾਂ ਤੁਹਾਡੀ ਸਲਵਾਰ ਉੱਚੀ ਹੋ ਜੂਗੀ। ਤੇ ਇਹ ਆਪਾਂ ਪਾਉਣੀ ਹੈ ਜੀ ਕਾਟ ਇਧਰੋਂ 1.5 ਇੰਚ ਦਾ ਥਾਂ ਛੱਡ ਕੇ ਕੰਨੀ ਤੋਂ ਤੇ ਇਹ ਵਿਚਾਲੋ ਵਿਚਾਲੋ ਪਾਉਣੀ ਹੈ ਇਸ ਤਰੀਕੇ ਨਾਲ। ਠੀਕ ਹੈ ਜੀ, ਇਸ ਤਰ੍ਹਾਂ ਇਹ ਕਾਟ ਪਾਉਣੀ ਆਪਾਂ। ਇਹ ਕਾਟ ਪਾਉਣ ਲੱਗੇ ਆਪਾਂ ਸਲਵਾਰ ਦੇ ਫੁੱਲਾਂ ਦਾ ਧਿਆਨ ਰੱਖਣਾ ਹੈ ਜੀ, ਵੀ ਫੁੱਲ ਆਪਣੇ ਹਮੇਸ਼ਾ ਤਾਂਹ ਨੂੰ ਜਾਣ। ਦੇਖੋ, ਆਪਣੀ ਇਹ ਕਾਟ ਪੈ ਗਈ ਸੈਂਟਰ 'ਚ। ਠੀਕ ਹੈ ਜੀ, ਇਹਦੇ ਨਾਲ ਕੀ ਹੈਗਾ ਆਪਣੀ ਸਲਵਾਰ ਦਾ ਪੌਂਚਾ ਜਿਹੜਾ ਹੈਗਾ ਥੱਲੇ ਨਹੀਂ ਡਿੱਗਦਾ ਹੈਗਾ, ਉੱਪਰ ਉੱਪਰ ਹੀ ਰਹੂਗਾ। ਤੇ ਇਸ ਤੋਂ ਬਾਅਦ ਜਿਹੜਾ ਕੱਪੜਾ ਬਚਿਆ ਸੀ ਇੱਧਰਲੀ ਸਾਈਡ ਤੋਂ, ਇਹਦੀ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਠੀਕ ਹੈ ਜੀ, ਬੈਲਟ ਆਪਣੀ 21 ਇੰਚ ਤਿਆਰ ਹੈ ਤੇ ਆਪਾਂ 22 ਇੰਚ ਰੱਖਾਂਗੇ, 1 ਇੰਚ ਵੱਧ ਰੱਖਣੀ ਹੈ ਇਹ ਬੈਲਟ ਆਪਾਂ। ਅੱਧਾ ਇੰਚ ਇੱਧਰ ਸਿਲਾਈ ਚ ਆਊਗਾ, ਅੱਧਾ ਇੰਚ ਇੱਧਰ ਸਿਲਾਈ ਚ ਆਊਗਾ ਤੇ 21 ਇੰਚ ਆਪਣੀ ਬੈਲਟ ਤਿਆਰ ਰਹਿ ਜੂਗੀ। ਤੇ ਬੈਲਟ ਦੀ ਲੰਬਾਈ ਆਪਾਂ ਰੱਖਣੀ ਹੈ ਜੀ 7 ਇੰਚ ਕਟਾਈ 'ਚ। ਠੀਕ ਹੈ ਜੀ, ਤੇ ਬੈਲਟ ਦੀ ਆਪਾਂ ਜਿਹੜੀ ਸਿਲਾਈ ਕਰਨੀ ਹੈ ਇੱਥੋਂ 4.5 ਤੇ ਕਰਨੀ ਹੈ ਜੀ। 4 ਇੰਚ ਦੀ ਆਪਣੀ ਬੈਲਟ ਤਿਆਰ ਰਹਿ ਜੂਗੀ, ਅੱਧਾ ਇੰਚ ਆਪਾਂ ਸਿਲਾਈ 'ਚ ਜਾੜੂਗਾ ਤੇ ਇੱਥੇ ਆਪਾਂ ਚਿੜੀ ਬਣਾਉਣੀ ਆ। ਠੀਕ ਹੈ ਜੀ, ਤੇ ਜਿਹੜੇ ਆਹ ਕੱਪੜਾ ਬਚ ਗਿਆ ਸਾਈਡ ਤੋਂ, ਇਹ ਆਪਾਂ ਪੌਂਚਾਂ ਵਾਸਤੇ ਕਾਤਰਾ ਲਾ ਲਾਂਗੇ ਜੀ, ਪੌਂਚਾ ਥੱਲੇ ਲਾਉਣ ਨੂੰ। ਇਸ ਤੋਂ ਬਾਅਦ ਜਿਹੜਾ ਆਹ ਵਾਲਾ ਕੱਪੜਾ ਬਚਿਆ ਜੀ, ਇਹਦੇ ਵਿੱਚੋਂ ਆਪਾਂ ਕੁੰਦੇ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਡਬਲ ਫੋਲਡਿੰਗ ਕਰ ਲੈਣਾ, ਇਸ ਤਰ੍ਹਾਂ। ਠੀਕ ਹੈ ਜੀ, ਕੱਪੜਾ ਆਪਣਾ ਡਬਲ ਫੋਲਡਿੰਗ ਹੋ ਗਿਆ, ਦੋ ਤਹਿਆਂ ਹੋਈਆਂ ਆਪਣੇ ਕੱਪੜੇ ਦੀਆਂ ਤੇ ਇਹਦੇ ਵਿੱਚੋਂ ਆਪਾਂ ਨੂੰ ਕੁੰਦੇ ਕੱਢਣੇ ਆ। ਤੇ ਕੁੰਦਿਆਂ ਦੀ ਲੰਬਾਈ ਆਪਣੀ ਹੈਗੀ ਹੈ ਜੀ 32 ਇੰਚ ਤੇ 32 ਤੇ ਆਪਾਂ ਨਿਸ਼ਾਨ ਲਾ ਦੇਣਾ। ਠੀਕ ਹੈ ਜੀ, ਤੇ ਜਿਹੜੇ ਕੁੰਦੇ ਦੀ ਚੌੜਾਈ ਲੈਣੀ ਆਪਾਂ, ਉਹ ਲਾਵਾਂਗੇ 2.5 ਇੰਚ। ਤੇ ਸਿਲਾਈ ਕਰਦੇ ਸਮੇਂ ਜਿਹੜੀ ਆ ਕੰਨੀ ਆ, ਇਹ ਬਿਲਕੁਲ ਆਪਾਂ ਸਿਲਾਈ ਦੇ ਅੰਦਰ ਲਾ ਦੇਣੀ ਆ, ਇਹ ਸਿਲਾਈ ਤੋਂ ਬਾਹਰ ਨਹੀਂ ਦਿਖਾਉਣੀ ਕੰਨੀ ਆਪਾਂ। ਹੁਣ ਆਪਾਂ ਇੱਧਰ ਕੁੰਦੇ ਦੇ ਨਿਸ਼ਾਨ ਲਾਏ ਆ, ਦੂਸਰੀ ਸਾਈਡ ਆਪਾਂ ਉਧਰ ਕੁੰਦੇ ਦੇ ਨਿਸ਼ਾਨ ਲਾਵਾਂਗੇ। ਠੀਕ ਹੈ ਜੀ, ਹੁਣ ਆਪਾਂ ਇੱਧਰੋਂ ਲੰਬਾਈ ਲਵਾਂਗੇ 32 ਇੰਚ, ਕੁੰਦੇ ਆਪਾਂ ਤਿਆਰ ਰੱਖਣੇ ਆ ਆਪਦੇ ਇਸ ਤਰ੍ਹਾਂ।
ਤੇ 2.5 ਇੰਚ ਆਪਾਂ ਕੁੰਦੇ ਦੀ ਚੌੜਾਈ ਲਵਾਂਗੇ। ਇਸ ਤੋਂ ਬਾਅਦ ਇਹਨਾਂ ਦੋਨਾਂ ਨਿਸ਼ਾਨ ਨੂੰ, ਇਸ ਨਿਸ਼ਾਨ ਨੂੰ ਤੇ ਇਸ ਨਿਸ਼ਾਨ ਨੂੰ, ਕੁੰਦੇ ਵਾਲੇ ਨੂੰ ਆਪਾਂ ਆਪਸ ਵਿੱਚ ਮਿਲਾ ਦਿਆਂਗੇ ਇਸ ਤਰੀਕੇ ਨਾਲ। ਲਓ ਜੀ, ਰੇਵ ਆਪਣੀ ਨਿਸ਼ਾਨੀ ਲੱਗ ਗਈ ਹੈ। ਦੇਖੋ, ਆਪਣੀ ਰੇਵ ਨਿਸ਼ਾਨ ਹੋ ਗਏ ਇਹ। ਤੇ ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਤੇ ਆਪਾਂ ਇਹਨੂੰ ਕਟਿੰਗ ਕਰ ਦਿਆਂਗੇ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਆਹ ਵਾਲੇ ਦੋ ਕੁੰਦੇ ਚੱਕਾਂਗੇ, ਆਹ ਵਾਲੇ ਦੋ ਕੁੰਦੇ ਚੱਕਾਂਗੇ ਤੇ ਦੂਜੇ ਦੋ ਕੁੰਦੇ ਨੂੰ ਉੱਪਰ ਧਰਾਂਗੇ ਇਸ ਤਰੀਕੇ ਨਾਲ। ਹਾਂਜੀ, ਆਪਾਂ ਚਾਰੋਂ ਕੁੰਦੇ ਉੱਪਰ ਥੱਲੇ ਰੱਖ ਲਏ ਆ। ਦੇਖੋ ਤੁਸੀਂ, ਚਾਰ ਕੁੰਦੇ ਇਹ ਆਪਣੇ। ਤੇ ਹੁਣ ਤਾਂ ਇੱਕ ਤਾਂ ਆਪਾਂ ਪਾਵਾਂਗੇ ਇੱਥੋਂ ਕਾਟ, ਜਿਹਦੇ ਨਾਲ ਕਿ ਆਪਣੀ ਸਲਵਾਰ ਥੱਲੇ ਤੋਂ ਪੂਰੀ ਸਟ੍ਰੇਟ ਹੋ ਜੇ ਤੇ ਜਿਹੜੀ ਬਾਹਲੀ ਇੱਥੋਂ ਖੁੱਲੀ ਖੁੱਲੀ ਸਲਵਾਰ ਨਾ ਲੱਗੇ, ਭੀੜੀ ਹੋ ਜੇ ਆਪਣੀ ਸਲਵਾਰ ਇੱਥੋਂ। ਤੇ ਇੱਕ ਆਪਾਂ ਵਿੱਚੋਂ ਆਸਣ ਕੱਢਾਂਗੇ ਜੀ ਇੱਥੋਂ। ਠੀਕ ਹੈ ਜੀ, ਆਪਣਾ ਆਸਣ ਊਂ ਤਾਂ ਘੱਟ ਰਹਿੰਦਾ ਸੀ, ਇੱਥੋਂ ਆਪਾਂ ਆਸਣ ਕੱਢਾਂਗੇ ਇੱਥੋਂ। ਤੇ ਸਭ ਤੋਂ ਪਹਿਲਾਂ ਆਪਾਂ ਆਸਣ ਲਵਾਂਗੇ। ਆਸਣ ਹੈਗਾ ਜੀ ਆਪਾਂ 10 ਇੰਚ ਤਿਆਰ ਰੱਖਣਾ ਇੱਥੇ, ਤੇ ਆਪਾਂ ਲਾਵਾਂਗੇ 10.5 ਤੇ ਨਿਸ਼ਾਨ। ਠੀਕ ਹੈ ਜੀ, ਆ ਝੋਲੀ ਨਿਕਲ ਗਈ ਆਪਣੀ ਇੱਥੋਂ। ਤੇ ਇੱਥੋਂ ਪਾਵਾਂਗੇ ਆਪਾਂ ਕਾਟ। ਕਾਟ ਆਪਾਂ ਕਿਸ ਤਰੀਕੇ ਨਾਲ ਪਾਉਣੀ ਹੈ, ਦੇਖੋ, ਇੱਥੋਂ ਪਾਵਾਂਗੇ ਕਾਟ ਇਸ ਤਰੀਕੇ ਨਾਲ। ਲਓ ਜੀ, ਇੱਥੋਂ ਪਾਤੀ ਆਪਾਂ ਕਾਟ। ਕਾਟ ਆਪਾਂ ਇਸ ਤਰੀਕੇ ਨਾਲ ਹੀ ਪਾਉਣੀ ਹੈ ਇੱਥੋਂ, ਜਿਹਦੇ ਨਾਲ ਕਿ ਇੱਥੋਂ ਆਪਣੀ ਸਲਵਾਰ ਪੂਰੀ ਸਟ੍ਰੇਟ ਤੇ ਭੀੜੀ ਭੀੜੀ ਬਣੇ। ਤੇ ਇੱਥੋਂ ਆਪਾਂ ਕੱਢਤੇ ਆਸਣ ਤੇ ਇਸ ਤੋਂ ਬਾਅਦ ਇਹਦੀ ਕਰ ਦਿਆਂਗੇ ਆਪਾਂ ਕਟਿੰਗ। ਲਓ ਜੀ, ਇਸ ਤਰੀਕੇ ਨਾਲ ਆਪਣੇ ਕੁੰਦੇ ਕਟਿੰਗ ਹੋ ਗਏ। ਤੁਸੀਂ ਵੀ ਆਪਦੀ ਸਲਵਾਰ ਕਟਿੰਗ ਕਰੋਗੇ, ਇਸ ਤਰੀਕੇ ਨਾਲ ਕੁੰਦੇ ਕਟਿੰਗ ਕਰੋ ਤਾਂ ਤੁਹਾਡੀ ਸਲਵਾਰ ਦੀ ਸ਼ੇਪ ਬਹੁਤ ਸੋਹਣੀ ਆਊਗੀ। ਲਓ ਜੀ, ਆਪਣੀ ਸਾਰੀ ਸਲਵਾਰ ਦੀ ਕਟਿੰਗ ਹੋ ਗਈ। ਇਹ ਆਪਣੇ ਹੋ ਗਏ ਕੁੰਦੇ, ਇਹ ਹੋ ਗਈ ਆਪਣੀ ਸਲਵਾਰ ਦੀ ਬੈਲਟ ਤੇ ਇਹ ਹੋ ਗਏ ਆਪਣੇ ਪੌਂਚੇ। ਤੁਸੀਂ ਇਸ ਤਰੀਕੇ ਨਾਲ ਸਲਵਾਰ ਦੀ ਕਟਿੰਗ ਕਰਕੇ ਦੇਖੋ ਜੀ, ਤੁਹਾਡੀ ਸਲਵਾਰ ਦੀ ਫਿਟਿੰਗ ਬਹੁਤ ਸੋਹਣੀ ਆਊਗੀ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।